जब से गगन है डेली पोस्ट आया, सबके ही है मन को भाया।
ਚਲੋ ਧੰਨਵਾਦ।
ਜੀ ਗਗਨ, ਬੱਲੇ ਬੱਲੇ ਹੈ ਗਗਨ।
ਪਹਿਲਾਂ ਤਾਂ ਗੱਡੀ ਉਹੀ ਹੈ ਜਿਹੜੀ ਰਵਨੀਤ ਬਿੱਟੂ ਨੇ ਕਿਹਾ ਸੀ ਕਰੋੜਾਂ ਦੀ ਗੱਡੀ ਹੈ, ਜਿੱਚ ਬੈਠੇ ਆਪਾਂ।
ਹਾਂ ਚਲੋ, ਰਾਹੁਲ ਜੀ ਨੇ ਕਿਹਾ ਐਸੈਟ ਹੈ ਤਾਂ ਲੋਕਾਂ ਦਾ ਐਸੈਟ ਬਣਾਂਗੇ ਜ਼ਰੂਰ।
ਮੈਂ ਤੁਹਾਡੀ ਦੋਸਤੀ ਵੀ ਹੈਗੀ ਆ ਕਹਿੰਦੇ।
Yeah, he is my leader, to be very honest. ਮੇਰੇ ਸਾਹਮਣੇ ਬਿੱਟੂ ਨੇ ਇਹ ਗੱਲ ਕਹੀ ਕਿ ਸਾਡੇ ਖੂਨ ਦਾ ਕਤਰਾ ਕਤਰਾ ਵੀ ਰਾਹੁਲ ਜੀ ਤੁਹਾਡਾ ਹੈ।
ਪੈਸੇ ਆਏ ਸੀ ਪਾਰਟੀ ਦਾ ਫੰਡ, ਉਹ ਵੀ ਸਾਰਾ ਲੁਧਿਆਣੇ ਦੀ ਤਾਕਤ ਝੋਂਕਤੀ ਸਾਰੀ।
ਕੌਣ ਕਹਿੰਦਾ? ਬਿੱਟੂ? ਬਿੱਟੂ ਨਹੀਂ, ਬਿੱਟੂ ਨੂੰ ਕਿਹਾ ਵੀ ਤੂੰ ਫੰਡ ਦੇ ਕੇ ਗਿਆ ਸੀ ਮੈਨੂੰ।
ਲਾਈਵ ਤੁਸੀਂ ਸੁਣਿਆ ਹੋਣਾ।
ਹੋਰ ਕੋਈ ਮੇਰੇ ਬਾਰੇ ਗੱਲ ਹੈ ਤਾਂ ਗੱਲ ਕਰੋ। ਕਦੇ ਤੁਸੀਂ ਗੱਡੀ ਦੀ ਗੱਲ ਕਰਦੇ ਹੋ, ਕਦੇ ਤੁਸੀਂ ਇਹ ਕਹਿੰਦੇ ਹੋ ਵੀ ਪੈਸੇ ਆ ਗਏ।
ਇਸ਼ੂਲੈਸ ਹੋ ਗਈ ਪੋਲਿਟਿਕਸ।
ਪਹਿਲਾਂ ਤੁਸੀਂ ਕਹਿੰਦੇ ਸੀ ਇਹ ਸਮਾਨ ਚੱਕ ਕੇ ਲੈ ਆਇਆ, ਛੁੱਟੀਆਂ ਕੱਟਣ ਆਇਆ, ਪੈਸੇ ਕੱਟਣ ਆਇਆ।
ਹੂੰ
ਉਹ ਤੁਹਾਨੂੰ ਇਹ ਸਮਝ ਤਾਂ ਹੈ ਨਹੀਂ, ਜੋ ਮੂੰਹ ਚ ਆਉਂਦਾ ਉਹ ਬੋਲ ਦਿੰਦੇ ਹੋ।
ਹੂੰ
ਫਿਰ ਇਹਦਾ ਮਤਲਬ 10 ਸਾਲਾਂ ਦੇ ਤੁਸੀਂ ਵੀ ਲੁਧਿਆਣੇ ਚੋਂ ਪੈਸੇ ਇਕੱਠੇ ਕਰ ਰਹੇ
ਪੱਕਾ ਫਿਰ ਐਡਰੈਸ ਹੋਊਗਾ। ਰੌਲਾ ਬਹੁਤ ਪਾਇਆ ਐਡਰੈਸ ਦਾ ਤੁਹਾਡੇ,
ਕਰ।
ਰੌਲਾ ਬਹੁਤ ਪਾਇਆ, ਘਰ ਨਹੀਂ ਹੈਗਾ ਪੱਕਾ ਇੱਥੇ ਲੁਧਿਆਣੇ ਕੋਈ ਤੁਹਾਡਾ।
ਕਿੱਥੇ ਘਰ ਹੈ? ਕਿਹਦੇ ਕੋਲ ਪੱਕਾ ਘਰ ਹੈ? ਬਿੱਟੂ 2016 ਦਾ ਪੱਕਾ ਘਰ, ਉਹ ਵੀ ਕਾਰਿਆਲੇ ਸੁੱਤਾ।
ਉਹ ਤਾਂ ਕਹਿੰਦੇ ਕਿ ਤੇ ਤਿੰਨ ਬੱਕਰੀਆਂ ਨੇ, ਦੋ ਬੱਕਰੀਆਂ ਰਹਿ ਜਾਣੀਆਂ ਜੇ ਸਾਡੀ ਸਰਕਾਰ ਨਾ ਬਣੀ।
ਕਿਹੜੀਆਂ ਤਿੰਨ ਵੱਖਰੀਆਂ?
ਕਹਿੰਦੇ ਕਿ ਜੇ ਇੰਡੀ ਗਠਬੰਧਨ ਦੀ ਸਰਕਾਰ ਬਣ ਗਈ, ਪ੍ਰਧਾਨ ਮੰਤਰੀ ਕੌਣ ਬਣੂਗਾ, ਬਹੁਤ ਤਰ੍ਹਾਂ ਦੇ ਸਵਾਲ ਨੇ।
ਚਲੋ ਕੋਈ ਗੱਲ ਨਹੀਂ ਜੀ, ਸਮਾਂ ਆਉਣ ਤੇ ਦੱਸ ਦਿਆਂਗੇ। ਆਉਣ ਵਾਲੀ 4 ਤਰੀਕ ਨੂੰ ਇਹ ਗੱਲ ਤੈਅ ਕਰ ਹੋਊਗਾ ਕਿ ਬਿੱਟੂ ਦਾ ਰਾਜਨੀਤਿਕ ਜੀਵਨ ਮੁਕੰਮਲ ਤੌਰ ਤੇ ਫਿਨਿਸ਼ ਹੋ
ਹੂੰ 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 ਅੱਜ ਪੱਪੀ ਪ੍ਰੈਸ਼ਰ ਦੀ ਮੈਂ ਸਵੇਰੇ ਕੀਤੀ, ਉਹ ਕਹਿੰਦੇ ਕਿ ਰਾਜਾ ਵੜਿੰਗ ਹੋਰਾਂ ਨੇ 1 ਤਰੀਕ ਨੂੰ ਚਲੇ ਜਾਣਾ ਗਿੱਦੜ।
ਗਿਆ। ਇੱਕ ਗੱਲ ਤਾਂ ਹੈ, ਦੋਵੇਂ ਕੈਂਡੀਡੇਟ ਜਿਹਦੀ ਮਰਜ਼ੀ ਇੰਟਰਵਿਊ ਕਰ ਲਓ, ਉਹ ਰਾਜਾ ਵੜਿੰਗ ਵੜਿੰਗ ਕਰੀ ਹੈ।
ਹੂੰ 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 ਕਿਉਂ ਕਰਦੇ ਆ?
ਮੈਂ ਕਿਸੇ ਦਾ ਨਾਂ ਲੈਣਾ ਪਤਾ, ਜਿਹੜੇ ਬੰਦੇ 'ਚ ਦਮ ਹੁੰਦਾ ਉਹਦਾ ਹੀ ਨਾਂ ਲੈਂਦਾ।
ਹੂੰ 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 ਚਲੋ ਪੱਤਰਕਾਰ ਵੀ ਤੁਹਾਨੂੰ ਪੁੱਛ ਲੈਂਦੇ ਨੇ, ਹਾਲਾਂਕਿ ਮੁੱਦੇ ਤਾਂ ਵਿਕਾਸ ਵਾਲੇ ਹੋਣੇ ਚਾਹੀਦੇ ਨੇ, ਪਰ ਲੱਗਦਾ ਕਿ ਇਹਦੇ ਵਿੱਚ ਵਿਕਾਸ ਵਾਲੇ ਮੁੱਦੇ ਪਿੱਛੇ ਛੁੱਟ ਜਾਂਦੇ ਨੇ।
100% ਯਾਰ, ਲੋਕਾਂ ਨੂੰ ਹੋਰ ਹੀ ਭੰਬਲ ਭੂਸਾ ਪਾਈ ਫਿਰਦੇ ਨੇ।
ਹੂੰ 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 ਹੂੰ
ਲੋਕਾਂ ਨੇ ਕੀ ਲੈਣਾ, ਕੌਣ ਖਾਂਦਾ, ਕੌਣ ਪੀਂਦਾ, ਕੀ ਰਹਿੰਦਾ। ਲੋਕਾਂ ਕਹਿੰਦੇ ਸਾਡਾ ਕੰਮ ਕਰੋ ਯਾਰ।
ਹੂੰ ਹੂੰ
ਐ ਲੋਕਾਂ ਨੂੰ ਇਸ ਗੱਲ ਦਾ ਮਤਲਬ ਹੀ ਨਹੀਂ।
ਹੂੰ
ਜੈਨੂਅਨ ਬੰਦਾ ਹੋਣਾ ਚਾਹੀਦਾ, ਕੰਮ ਕਰਨ ਵਾਲਾ ਆਦਮੀ ਹੋਣਾ ਚਾਹੀਦਾ, ਲਾਰੇ ਲੱਪੇ ਵਾਲਾ ਨਹੀਂ ਹੋਣਾ ਚਾਹੀਦਾ, ਫੋਨ ਚੱਕਣ ਵਾਲਾ ਹੋਣਾ ਚਾਹੀਦਾ।
ਹੂੰ ਹੂੰ ਫੋਨ ਚੱਕ ਲਿਆ ਕਰੋਗੇ ਤੁਸੀਂ?
ਇਹ ਤਾਂ ਟਾਈਮ ਦੱਸੂਗਾ ਬ੍ਰਦਰ। ਮੈਂ ਲੋਕਾਂ ਨੂੰ ਕਹਿਣਾ ਹੈ ਕਿ ਹਾਂ, ਮੈਂ ਅੱਜ ਤੱਕ ਕਵਾਂਗੀ ਮੈਂ ਫੋਨ ਚੱਕਾਂ।
ਹੂੰ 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 ਨਹੀਂ, ਗਿੱਦੜਬਾਹੇ ਵਾਲਿਆਂ ਦਾ ਆਂਦਾ ਚੱਕੀ ਜਾਂਦੇ ਹੋ ਨਾਲ ਨਾਲ, ਅੱਜ ਹੁਣ ਤਾਂ ਚਲੋ ਬਿਜ਼ੀ ਹੋ।
ਇਹ ਤਾਂ ਗਿੱਦੜਬਾਹਾ ਤਾਂ ਹੀ ਤਾਂ ਗਿੱਦੜਬਾਹਾ ਵਾਲਿਆਂ ਨੇ ਜਿਤਾਇਆ। ਜੇ ਫੋਨ ਚੱਕਦੇ ਆ ਤਾਂ, ਜੇ ਫੋਨ ਨਾ ਚੱਕਦੇ ਹੋਗੇ ਤਾਂ ਫਿਰ ਗਿੱਦੜਬਾਹਾ ਵਾਲੇ ਹਰਾ ਦਿੰਦੇ।
ਹੂੰ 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 ਨਹੀਂ, ਇਹ ਫੋਨ ਚੱਕਣ ਵਾਲਾ ਐਡਾ ਵੱਡਾ ਮੁੱਦਾ ਬਣ ਗਿਆ ਕਿ ਲਿਖਣਾ ਵੀ ਪੈ ਗਿਆ, ਫੋਨ ਵੀ ਚੱਕਾਂਗੇ, ਯਾਰੀ ਨਿਭਾਵਾਂਗੇ, ਮਤਲਬ ਮੈਨੂੰ ਲੱਗਦਾ ਕਿ ਕੰਮ ਕਰਾਵਾਂਗੇ।
ਹਨ ਕੁਲਦੀਪ, ਬਿਲਕੁਲ ਯਾਰ, ਲੋਕਾਂ ਦੇ ਮਨ 'ਚ ਸ਼ੱਕ ਹੈ ਕਿ ਐਮਪੀ ਹੈ ਜਿਹੜਾ ਉਹ ਫੋਨ ਨਹੀਂ ਚੱਕਦਾ।
ਇਹ ਇੱਕ ਸ਼ੱਕ ਕਿਹਨੇ, ਰਵਨੀਤ ਬਿੱਟੂ ਨੇ ਪਾਤਾ?
ਇਹ 100% जब से गगन है डेली पोस्ट आया, सबके ही है मन को भाया।
ਹੂੰ ਚਲੋ ਧੰਨਵਾਦ।
ਜੀ ਗਗਨ, ਬੱਲੇ ਬੱਲੇ ਹੈ ਗਗਨ।
ਪਹਿਲਾਂ ਤਾਂ ਗੱਡੀ ਉਹੀ ਹੈ ਜਿਹੜੀ ਰਵਨੀਤ ਬਿੱਟੂ ਨੇ ਕਿਹਾ ਸੀ ਕਰੋੜਾਂ ਦੀ ਗੱਡੀ ਹੈ, ਜਿੱਚ ਬੈਠੇ ਆਪਾਂ।
ਹਾਂ ਚਲੋ, ਰਾਹੁਲ ਜੀ ਨੇ ਕਿਹਾ ਐਸੈਟ ਹੈ ਤਾਂ ਲੋਕਾਂ ਦਾ ਐਸੈਟ ਬਣਾਂਗੇ ਜ਼ਰੂਰ।
ਮੈਂ ਤੁਹਾਡੀ ਦੋਸਤੀ ਵੀ ਹੈਗੀ ਆ ਕਹਿੰਦੇ।
Yeah, he is my leader, to be very honest. ਮੇਰੇ ਸਾਹਮਣੇ ਬਿੱਟੂ ਨੇ ਇਹ ਗੱਲ ਕਹੀ ਕਿ ਸਾਡੇ ਖੂਨ ਦਾ ਕਤਰਾ ਕਤਰਾ ਵੀ ਰਾਹੁਲ ਜੀ ਤੁਹਾਡਾ ਹੈ।
ਪੈਸੇ ਆਏ ਸੀ ਪਾਰਟੀ ਦਾ ਫੰਡ, ਉਹ ਵੀ ਸਾਰਾ ਲੁਧਿਆਣੇ ਦੀ ਤਾਕਤ ਝੋਂਕਤੀ ਸਾਰੀ।
ਕੌਣ ਕਹਿੰਦਾ? ਬਿੱਟੂ? ਬਿੱਟੂ ਨਹੀਂ, ਬਿੱਟੂ ਨੂੰ ਕਿਹਾ ਵੀ ਤੂੰ ਫੰਡ ਦੇ ਕੇ ਗਿਆ ਸੀ ਮੈਨੂੰ।
ਲਾਈਵ ਤੁਸੀਂ ਸੁਣਿਆ ਹੋਣਾ।
ਹੋਰ ਕੋਈ ਮੇਰੇ ਬਾਰੇ ਗੱਲ ਹੈ ਤਾਂ ਗੱਲ ਕਰੋ। ਕਦੇ ਤੁਸੀਂ ਗੱਡੀ ਦੀ ਗੱਲ ਕਰਦੇ ਹੋ, ਕਦੇ ਤੁਸੀਂ ਇਹ ਕਹਿੰਦੇ ਹੋ ਵੀ ਪੈਸੇ ਆ ਗਏ।
ਇਸ਼ੂਲੈਸ ਹੋ ਗਈ ਪੋਲਿਟਿਕਸ।
ਪਹਿਲਾਂ ਤੁਸੀਂ ਕਹਿੰਦੇ ਸੀ ਇਹ ਸਮਾਨ ਚੱਕ ਕੇ ਲੈ ਆਇਆ, ਛੁੱਟੀਆਂ ਕੱਟਣ ਆਇਆ, ਪੈਸੇ ਕੱਟਣ ਆਇਆ।
ਹੂੰ
ਉਹ ਤੁਹਾਨੂੰ ਇਹ ਸਮਝ ਤਾਂ ਹੈ ਨਹੀਂ, ਜੋ ਮੂੰਹ ਚ ਆਉਂਦਾ ਉਹ ਬੋਲ ਦਿੰਦੇ ਹੋ।
ਹੂੰ ਹੂੰ
ਫਿਰ ਇਹਦਾ ਮਤਲਬ 10 ਸਾਲਾਂ ਦੇ ਤੁਸੀਂ ਵੀ ਲੁਧਿਆਣੇ ਚੋਂ ਪੈਸੇ ਇਕੱਠੇ ਕਰ ਰਹੇ
ਪੱਕਾ ਫਿਰ ਐਡਰੈਸ ਹੋਊਗਾ? ਰੌਲਾ ਬਹੁਤ ਪਾਇਆ ਐਡਰੈਸ ਦਾ ਤੁਹਾਡੇ,
ਕਰ।
ਰੌਲਾ ਬਹੁਤ ਪਾਇਆ, ਘਰ ਨਹੀਂ ਹੈਗਾ ਪੱਕਾ ਇੱਥੇ ਲੁਧਿਆਣੇ ਕੋਈ ਤੁਹਾਡਾ?
ਕਿੱਥੇ ਘਰ ਹੈ? ਕਿਹਦੇ ਕੋਲੇ ਪੱਕਾ ਘਰ ਹੈ? ਬਿੱਟੂ 2016 ਦਾ ਪੱਕਾ ਘਰ, ਉਹ ਵੀ ਕਾਰਿਆਲੇ ਸੁੱਤਾ।
ਉਹ ਤਾਂ ਕਹਿੰਦੇ ਕਿ ਤੇ ਤਿੰਨ ਬੱਕਰੀਆਂ ਨੇ, ਦੋ ਬੱਕਰੀਆਂ ਰਹਿ ਜਾਣਗੀਆਂ ਜੇ ਸਾਡੀ ਸਰਕਾਰ ਨਾ ਬਣੀ।
ਕਿਹੜੀਆਂ ਤਿੰਨ ਵੱਖਰੀਆਂ?
ਕਹਿੰਦੇ ਕਿ ਜੇ ਇੰਡੀ ਗਠਬੰਧਨ ਦੀ ਸਰਕਾਰ ਬਣ ਗਈ, ਪ੍ਰਧਾਨ ਮੰਤਰੀ ਕੌਣ ਬਣੂਗਾ? ਬਹੁਤ ਤਰ੍ਹਾਂ ਦੇ ਸਵਾਲ ਨੇ।
ਚਲੋ ਕੋਈ ਗੱਲ ਨਹੀਂ ਜੀ, ਸਮਾਂ ਆਉਣ ਤੇ ਦੱਸ ਦਿਆਂਗੇ। ਆਉਣ ਵਾਲੀ 4 ਤਰੀਕ ਨੂੰ ਇਹ ਗੱਲ ਤੈਅ ਕਰ ਹੋਊਗਾ ਕਿ ਬਿੱਟੂ ਦਾ ਰਾਜਨੀਤਿਕ ਜੀਵਨ ਮੁਕੰਮਲ ਤੌਰ ਤੇ ਫਿਨਿਸ਼ ਹੋ
ਹੂੰ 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 ਅੱਜ ਪੱਪੀ ਪ੍ਰੈਸ਼ਰ ਦੀ ਮੈਂ ਸਵੇਰੇ ਕੀਤੀ, ਉਹ ਕਹਿੰਦੇ ਕਿ ਰਾਜਾ ਵੜਿੰਗ ਹੋਰਾਂ ਨੇ 1 ਤਰੀਕ ਨੂੰ ਚਲੇ ਜਾਣਾ ਗਿੱਦੜ।
ਗਿਆ। ਇੱਕ ਗੱਲ ਤਾਂ ਹੈ, ਦੋਵੇਂ ਕੈਂਡੀਡੇਟ ਜਿਹਦੀ ਮਰਜ਼ੀ ਇੰਟਰਵਿਊ ਕਰ ਲਓ, ਉਹ ਰਾਜਾ ਵੜਿੰਗ ਵੜਿੰਗ ਕਰੀ ਜਾਂਦੇ।
ਹੂੰ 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 ਕਿਉਂ ਕਰਦੇ ਆ?
ਮੈਂ ਕਿਸੇ ਦਾ ਨਾਂ ਲੈਣਾ ਪਤਾ, ਜਿਹੜੇ ਬੰਦੇ 'ਚ ਦਮ ਹੁੰਦਾ ਉਹਦਾ ਹੀ ਨਾਂ ਲੈਂਦਾ।
ਹੂੰ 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 ਚਲੋ ਪੱਤਰਕਾਰ ਵੀ ਤੁਹਾਨੂੰ ਪੁੱਛ ਲੈਂਦੇ ਨੇ, ਹਾਲਾਂਕਿ ਮੁੱਦੇ ਤਾਂ ਵਿਕਾਸ ਵਾਲੇ ਹੋਣੇ ਚਾਹੀਦੇ ਨੇ, ਪਰ ਲੱਗਦਾ ਕਿ ਇਹਦੇ ਵਿੱਚ ਵਿਕਾਸ ਵਾਲੇ ਮੁੱਦੇ ਪਿੱਛੇ ਛੁੱਟ ਜਾਂਦੇ ਨੇ।
100% ਯਾਰ, ਲੋਕਾਂ ਨੂੰ ਹੋਰ ਹੀ ਭੰਬਲ ਭੂਸਾ ਪਾਈ ਫਿਰਦੇ ਨੇ।
ਹੂੰ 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 ਹੂੰ
ਲੋਕਾਂ ਨੇ ਕੀ ਲੈਣਾ, ਕੌਣ ਖਾਂਦਾ, ਕੌਣ ਪੀਂਦਾ, ਕੀ ਰਹਿੰਦਾ। ਲੋਕਾਂ ਕਹਿੰਦੇ ਸਾਡਾ ਕੰਮ ਕਰੋ ਯਾਰ।
ਹੂੰ ਹੂੰ
ਐ ਲੋਕਾਂ ਨੂੰ ਇਸ ਗੱਲ ਦਾ ਮਤਲਬ ਹੀ ਨਹੀਂ।
ਹੂੰ
ਜੈਨੂਅਨ ਬੰਦਾ ਹੋਣਾ ਚਾਹੀਦਾ, ਕੰਮ ਕਰਨ ਵਾਲਾ ਆਦਮੀ ਹੋਣਾ ਚਾਹੀਦਾ, ਲਾਰੇ ਲੱਪੇ ਵਾਲਾ ਨਹੀਂ ਹੋਣਾ ਚਾਹੀਦਾ, ਫੋਨ ਚੱਕਣ ਵਾਲਾ ਹੋਣਾ ਚਾਹੀਦਾ।
ਹੂੰ ਹੂੰ ਫੋਨ ਚੱਕ ਲਿਆ ਕਰੋਗੇ ਤੁਸੀਂ?
ਇਹ ਤਾਂ ਟਾਈਮ ਦੱਸੂਗਾ ਬ੍ਰਦਰ। ਮੈਂ ਲੋਕਾਂ ਨੂੰ ਕਹਿਣਾ ਹੈ ਕਿ ਹਾਂ, ਮੈਂ ਅੱਜ ਤੱਕ ਕਵਾਂਗੀ ਮੈਂ ਫੋਨ ਚੱਕਾਂ।
ਹੂੰ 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 ਨਹੀਂ, ਗਿੱਦੜਬਾਹੇ ਵਾਲਿਆਂ ਦਾ ਆਂਦਾ ਚੱਕੀ ਜਾਂਦੇ ਹੋ ਨਾਲ ਨਾਲ, ਅੱਜ ਹੁਣ ਤਾਂ ਚਲੋ ਬਿਜ਼ੀ ਹੋ।
ਇਹ ਤਾਂ ਗਿੱਦੜਬਾਹਾ ਤਾਂ ਹੀ ਤਾਂ ਗਿੱਦੜਬਾਹਾ ਵਾਲਿਆਂ ਨੇ ਜਿਤਾਇਆ। ਜੇ ਫੋਨ ਚੱਕਦੇ ਆ ਤਾਂ, ਜੇ ਫੋਨ ਨਾ ਚੱਕਦੇ ਹੋਗੇ ਤਾਂ ਫਿਰ ਗਿੱਦੜਬਾਹਾ ਵਾਲੇ ਹਰਾ ਦਿੰਦੇ।
ਹੂੰ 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 ਨਹੀਂ, ਇਹ ਫੋਨ ਚੱਕਣ ਵਾਲਾ ਐਡਾ ਵੱਡਾ ਮੁੱਦਾ ਬਣ ਗਿਆ ਕਿ ਲਿਖਣਾ ਵੀ ਪੈ ਗਿਆ, ਫੋਨ ਵੀ ਚੱਕਾਂਗੇ, ਯਾਰੀ ਨਿਭਾਵਾਂਗੇ, ਮਤਲਬ ਮੈਨੂੰ ਲੱਗਦਾ ਕਿ ਕੰਮ ਕਰਾਵਾਂਗੇ।
ਹਾਂ ਕੁਲਦੀਪ, ਬਿਲਕੁਲ ਯਾਰ, ਲੋਕਾਂ ਦੇ ਮਨ 'ਚ ਸ਼ੱਕ ਹੈ ਕਿ ਐਮਪੀ ਹੈ ਜਿਹੜਾ ਉਹ ਫੋਨ ਨਹੀਂ ਚੱਕਦਾ।
ਇਹ ਇੱਕ ਸ਼ੱਕ ਕਿਹਨੇ, ਰਵਨੀਤ ਬਿੱਟੂ ਨੇ ਪਾਤਾ?
ਇਹ 100%।
ਹੂੰ।